ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ, ਨਾਨਕ ਦੇ ਹਿੱਸੇ ਆਉਂਦਾ ਏ। ਓ ਦੁਨੀਆ ਵਾਲਿਓ, ਇੱਕ ਵਾਰੀ ਆ ਰੂਪ ਦੇਖਿਓ ਯਾਰੀ ਦਾ। ਇੱਕ ਪੁੱਤ ਗਰੀਬ ਮਰਾਸ਼ੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ।
ਵਾਹ।
ਇਸ ਸ਼ੂਦਰ ਕੇ ਦੁਰਕਾਰੇ ਨੂੰ, ਇਸ ਸ਼ੂਦਰ ਕੇ ਦੁਰਕਾਰੇ ਨੂੰ ਜਾ ਬਾਬਾ ਗਲ ਨਾਲ ਲਾਉਂਦਾ ਏ। ਹਾਂ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ
ਸਾਰੇ ਬੋਲੋ, ਸਾਰੇ ਬੋਲੋ ਇੱਕ ਵਾਰ।
ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ, ਨਾਨਕ ਦੇ ਹਿੱਸੇ ਆਉਂਦਾ ਏ।
ਵਾਹ।
ਹਰ ਥਾਂ ਤੇ ਖੜਦਾ ਨਾਲ ਰਿਹਾ, ਕੀ ਗੰਗਾ ਤੇ ਕੀ ਮੱਕਾ ਸੀ। ਕਦੇ ਅੱਕ ਕੇ ਰਾਹ ਵਿੱਚ ਬੈਠਾ ਨਹੀਂ, ਉਹ ਇੰਨਾ ਸਿਦਕ ਦਾ ਪੱਕਾ ਸੀ। ਬਾਬੇ ਵੱਲ ਆਉਂਦੇ ਪੱਥਰਾਂ ਦੇ, ਬਾਬੇ ਵੱਲ ਆਉਂਦੇ ਪੱਥਰਾਂ ਦੇ, ਜੋ ਅੱਗੇ ਸੀਨਾ ਡਾਹੁੰਦਾ ਏ। ਹਾਂ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ, ਨਾਨਕ ਦੇ ਹਿੱਸੇ ਆਉਂਦਾ ਏ। ਕੋਈ ਲਾਲਚ ਨਹੀਂ ਮਰਦਾਨੇ ਨੂੰ, ਨਾ ਪੈਸੇ ਦਾ, ਨਾ ਅਹੁਦੇ ਦਾ। ਭਾਵੇਂ ਕਿ ਘਰ ਵਿੱਚ ਮਸਲਾ ਹੈ, ਕਦੇ ਰੋਟੀ ਦਾ, ਕਦੇ ਸੌਦੇ ਦਾ, ਨਾਨਕ ਨਾ ਕੱਲਾ ਰਹਿ ਜਾਵੇ।
ਵਾਹ।
ਨਾਨਕ ਨਾ ਕੱਲਾ ਰਹਿ ਜਾਵੇ, ਉਹ ਤਾਂ ਬਸ ਇੰਨਾ ਚਾਹੁੰਦਾ ਏ। ਹਾਂ।
ਬੋਲੋ ਜਰਾ।
ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਨਾਨਕ ਦੇ ਹਿੱਸੇ ਆਉਂਦਾ ਏ। ਵੈਰੋਵਾਲ ਘਰੇ ਹੀ ਬੈਠਾ ਰਹਿ, ਜੇ ਨਫੇ ਸੋਚਦੇ ਰਹਿਣਾ ਏ। ਨਾਨਕ ਦੇ ਲਾਗੇ ਖੜਨ ਲਈ ਮਰਦਾਨਾ ਬਣਨਾ ਪੈਣਾ ਏ।
ਵਾਹ।
ਬਾਬੇ ਦੇ ਇੱਕੋ ਬੋਲ ਤੇ ਜਾ, ਬਾਬੇ ਦੇ ਇੱਕੋ ਬੋਲ ਤੇ ਜਾ, ਕੌਡੇ ਨਾਲ ਮੱਥਾ ਲਾਉਣਾ ਏ। ਹਾਂ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਨਾਨਕ ਦੇ ਹਿੱਸੇ ਆਉਂਦਾ ਏ।
ਵਾਹ, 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 ਵਾਹ। ਵੈਰੋਵਾਲ ਵੀਰ ਨੇ ਕਵਿਤਾ ਬੜੀ ਕਮਾਲ ਦੀ ਲਿਖੀ। ਵੈਰੋਵਾਲ ਵੀਰ ਮਿਸ਼ਨਰੀ ਕਾਲਜ ਵਿੱਚ ਪੜ੍ਹਿਆ ਹੈ ਤੇ ਅੱਜ ਕੱਲ੍ਹ ਆਪਣੇ ਬਾਹਰ ਪੁਰਤਗਾਲ ਵਿੱਚ ਹੈ। ਤੇ ਜਿਵੇਂ ਆਪਾਂ ਇੱਥੇ ਮਿਹਨਤ ਮਜ਼ਦੂਰੀ ਕਰਦੇ ਨਾ ਬੰਦੇ, ਉਹ ਕੰਮ ਕਰਦਾ। ਗ੍ਰੰਥੀ ਰਿਹਾ, ਕਥਾਵਾਚਕ ਬਣਿਆ, ਮਿਸ਼ਨਰੀ ਕਾਲਜ ਵਿੱਚ ਪੜ੍ਹਿਆ ਤੇ ਪੜ੍ਹ ਲਿਖ ਕੇ ਬਾਹਰ ਗਿਆ, ਗ੍ਰੰਥੀ ਬਣਿਆ, ਕਥਾਵਾਚਕ ਬਣਿਆ, ਪ੍ਰਚਾਰਕ ਬਣਿਆ। ਤੇ ਅੱਜ ਦੀ ਘੜੀ ਵਿੱਚ ਜਿਹੜੀ ਮੈਂ ਗੱਲ ਕਰਦਾ ਹੁੰਨਾ ਵੀ ਜਿਹੜੇ ਬੰਦਿਆਂ ਨੇ ਸਾਡੇ ਵਾਲੀ ਗੱਲ ਨੂੰ ਸਮਝ ਕੇ ਸਾਥ ਦੇਣਾ ਹੈ, ਉਹਨਾਂ ਕਈ ਪ੍ਰਚਾਰਕਾਂ ਨੇ ਰੇਹੜੀਆਂ ਲਾ ਲਈਆਂ, ਕਈਆਂ ਨੇ ਗੋਲ ਗੱਪਿਆਂ ਦੀ, ਕਈਆਂ ਨੇ ਦਹੀਂ ਭੱਲਿਆਂ ਦੀ, ਕਈਆਂ ਨੇ ਮਿਹਨਤ ਮਜ਼ਦੂਰੀ ਵਾਲਾ ਕੰਮ ਸ਼ੁਰੂ ਕਰ ਲਿਆ, ਕਹਿੰਦੇ ਪੁਜਾਰੀ ਵਾਲਾ ਕੰਮ ਸਾਥੋਂ ਹੁਣ ਨਹੀਂ ਹੁੰਦਾ। ਤੇ ਆ ਜਿਹੜਾ ਵੀਰ ਲਿਖਦਾ ਕਵਿਤਾ, ਇੰਨਾ ਵਧੀਆ ਲਿਖਾਰੀ ਹੈ, ਚੰਗਾ ਕਥਾਵਾਚਕ ਹੈ, ਪਰ ਸਾਰਾ ਕੁਝ ਛੱਡ ਛਡਾ ਕੇ ਤੇ ਆਪਣੇ ਮਿਹਨਤ ਵਾਲੇ ਪਾਸੇ ਨੂੰ ਤੁਰਿਆ। ਕਹਿੰਦਾ ਜ਼ਿੰਦਗੀ ਹੈ ਤੇ ਆਹੀ ਸਵਾਦ ਹੈ।
ਤੇ ਆ ਜਿਹੜੀਆਂ ਆਹ ਲਿਖੀਆਂ ਲਾਈਨਾਂ ਨੇ ਨਾ, ਵੇਖੋ, ਉਹ ਇੱਕ ਹੁੰਦੀ ਹੈ ਜੱਗ ਬੀਤੀ, ਇੱਕ ਹੁੰਦੀ ਹੱਡ ਬੀਤੀ ਹੰਢਾਉਣੀਆਂ, ਆਪਣੀ ਜ਼ਿੰਦਗੀ ਤੇ ਹੰਢਾਉਣੀਆਂ। ਇਹਦਾ ਮੁੱਲ ਤਾਰਨਾ ਪੈਂਦਾ ਹੈ। ਅਗਲਾ ਉਹਦੀ ਛੁੱਟੀ ਕਰ ਦਿੰਦਾ, ਚੰਗਾ ਫਿਰ ਇਹ ਵੱਖਰੀ ਸੋਚ ਰੱਖਦਾ ਹੈ, ਇਹਦੀ ਸੋਚ ਅੱਡ ਹੈ। ਫਿਰ ਆ ਛੱਡ ਕੇ ਜਿਹੜੇ ਲੋਕ ਹੱਥ ਧਵਾਉਣਗੇ, ਲੋਕ ਉੱਚਾ ਬਿਠਾਉਣਗੇ, ਲੋਕੀ ਬਾਬਾ ਜੀ ਬਾਬਾ ਜੀ ਕਹਿਣਗੇ, ਸਾਰਾ ਕੁਝ ਛੱਡ ਕੇ ਮਿਹਨਤ ਮਜ਼ਦੂਰੀ ਵਾਲੇ ਰਾਹ ਤੇ ਤੁਰਨਾ ਪੈ ਜਾਂਦਾ। ਇਹ ਸੋਚ ਤੇ ਖੜਨਾ ਸੌਖਾ ਨਹੀਂ, ਗੱਲਾਂ ਕਰਨੀਆਂ ਸੁਖਾਲੀਆਂ, ਪਰ ਉਹਦੇ ਤੇ ਤੁਰਨ ਲਈ ਛੱਡਣਾ ਪੈਣਾ ਸਾਰਾ ਕੁਝ। ਸਟੇਜ, ਮੈਂ ਚੇਤਾ ਰੱਖਿਓ ਮੇਰੀ ਗੱਲ, ਨੋਟ ਕਰ ਲਿਓ, ਮੈਂ ਕਿਹਾ ਸਟੇਜ ਛੱਡੀ ਹੈ, ਜਿਹੜੇ ਪ੍ਰਚਾਰਕ ਨੇ ਵੀ ਨਾਲ ਤੁਰਨਾ ਹੈ, ਭਾਵੇਂ ਅੱਜ ਛੱਡ ਦੇ ਭਾਵੇਂ ਕੱਲ੍ਹ ਛੱਡ ਦੇ, ਸਟੇਜ ਉਹਦੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਛੱਡਣੀ ਪੈਣੀ। ਚਾਹੇ ਅੱਜ ਛੱਡੇ ਚਾਹੇ ਕੱਲ੍ਹ ਛੱਡੇ, ਸਟੇਜ ਛੱਡੇ ਬਿਨਾ ਛੱਡੀਆਂ ਸਟੇਜਾਂ ਵਾਲਿਆਂ ਦੇ ਨਾਲ ਤੁਰਿਆ ਨਹੀਂ ਜਾਣਾ, ਛੱਡਣੀ ਪੈਣੀ ਹੈ। ਕਿਉਂਕਿ ਇਹ ਜਿਹੜੀ ਸੋਚ ਹੈ ਇਹ ਪੁਜਾਰੀ ਸਿਸਟਮ ਦੇ ਹਜਮ ਨਹੀਂ ਆ ਸਕਦੀ। ਤੇ ਸਾਡੇ ਸਾਰੇ ਗੁਰਦੁਆਰੇ ਜਿਹੜੇ ਚੱਲ ਰਹੇ ਹੈ ਉਹ ਪੁਜਾਰੀ ਵਾਲਾ ਢਾਂਚਾ ਹੀ ਹੈ, ਉਧਰ ਹੀ ਜਾਣ ਵਾਲੇ ਹੈ, ਇਹ ਛੱਡਣਾ ਹੀ ਪੈਣਾ। ਤੁਸੀਂ ਵੱਡੇ ਵੱਡੇ ਇਕੱਠ ਛੱਡਣੇ ਪੈਣਗੇ ਤੁਹਾਨੂੰ, ਵਿਰੋਧ ਝੱਲਣਾ ਪੈਣਾ, ਤਾਂ ਇਹ ਗੱਲ ਹੋਣੀ ਹੈ, ਤਾਂ ਲੋਕਾਂ ਦੇ ਸਮਝ ਵਿੱਚ ਪੈ ਸਕਦੀ ਹੈ।